ਲਓ ਜੀ, ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਬਰ ਜੁੜੀ ਹੋਈ ਹੈ ਕਿਸਾਨ ਤੇ ਕਿਸਾਨੀ ਦੇ ਨਾਲ, ਕਿਸਾਨਾਂ ਦੇ ਅੰਦੋਲਨ ਦੇ ਨਾਲ ਤੇ ਕਿਸਾਨਾਂ ਦੀ ਉਸ ਜਦੋਜਹਿਦ ਦੇ ਨਾਲ ਜਿਸ ਕਰਕੇ ਉਹਨਾਂ ਦੇ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਬੈਠਿਆ ਗਿਆ ਸੀ। ਪਰ ਇਸ ਵਕਤ ਦੀਆਂ ਵੱਡੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹਰਿਆਣਾ ਅਤੇ ਪੰਜਾਬ ਸਰਹੱਦ ਤੇ ਅੰਬਾਲਾ ਜ਼ਿਲ੍ਹੇ ਦੇ ਵਿੱਚ ਸ਼ੰਭੂ ਬਾਰਡਰ ਨੂੰ ਜਾਣ ਵਾਲੀ ਸੜਕ ਨੂੰ ਇੱਕ ਵਾਰ ਫਿਰ ਟੋਲ ਗੇਟ ਤੋਂ 100 ਮੀਟਰ ਦੀ ਦੂਰੀ ਤੱਕ ਖੋਲ੍ਹ ਦਿੱਤਾ ਗਿਆ। ਜੀ ਹਾਂ, ਇਸ ਵਕਤ ਦੀਆਂ ਵੱਡੀਆਂ ਜਾਣਕਾਰੀਆਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿਸਾਨੀ ਅੰਦੋਲਨ ਨੂੰ ਲਗਭਗ 1 ਸਾਲ ਕਿਸਾਨੀ ਅੰਦੋਲਨ ਨੂੰ 2.0 ਨੂੰ 1 ਸਾਲ ਦਾ ਸਮਾਂ ਹੋ ਚੁੱਕਾ ਹੈ। 13 ਫਰਵਰੀ 2024 ਨੂੰ ਇਹ ਅੰਦੋਲਨ ਸ਼ੁਰੂ ਹੋਇਆ ਸੀ, ਜਿਸ ਵਕਤ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਪੱਕੇ ਤੌਰ ਦੇ ਉੱਪਰ ਬੈਰੀਕੇਡਿੰਗ ਜਿਹੜੀ ਸੀ ਉਹ ਕੀਤੀ ਗਈ ਸੀ। ਪਰ ਹੁਣ ਇਸ ਦੇ ਵਿੱਚ ਰਾਹਤ ਦੀ ਖਬਰ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਹੈ। ਰਾਹਤ ਦੀ ਖਬਰ ਜਿੱਥੇ ਆਮ ਲੋਕਾਂ ਦੇ ਲਈ ਹੈ, ਆਵਾਜਾਈ ਜਿਹੜੀ ਲਗਾਤਾਰ ਪ੍ਰਭਾਵਿਤ ਹੋ ਰਹੀ ਸੀ, ਉਹ ਸਾਰੀਆਂ ਸਥਿਤੀਆਂ ਦੇ ਦਰਮਿਆਨ ਇਸ ਵਕਤ ਇਹ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹੁਣ ਡਰਾਈਵਰਾਂ ਨੂੰ ਪੰਜਾਬ ਜਾਣ ਦੇ ਲਈ ਅੰਬਾਲਾ ਸ਼ਹਿਰ ਨਹੀਂ ਜਾਣਾ ਪਵੇਗਾ ਤੇ ਟੋਲ ਗੇਟ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਹਾਈਵੇ 152D ਦੀ ਵਰਤੋਂ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਪ੍ਰਸ਼ਾਸਨ ਦੇ ਹੁਕਮਾਂ ਦੇ ਤਹਿਤ ਇਹ ਬੈਰੀਕੇਡ ਜਿਹੜੇ ਨੇ ਹਟਾ ਦਿੱਤੇ ਗਏ ਨੇ। ਜ਼ਿਕਰਯੋਗ ਹੈ ਕਿ ਕਿਸਾਨ ਅੰਦੋਲਨ ਕਾਰਨ ਸ਼ੰਭੂ ਸਰਹੱਦ ਪਿਛਲੇ 1 ਸਾਲ ਤੋਂ ਬੰਦ ਸੀ, ਜਿਸ ਕਾਰਨ ਆਮ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸੋ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਆਪਣੀਆਂ ਹੱਕੀ ਮੰਗਾਂ ਨੂੰ ਮਨਵਾਉਣ ਦੇ ਲਈ ਹੀਲੇ ਵਸੀਲੇ ਕੀਤੇ ਜਾ ਰਹੇ ਨੇ। ਉਹਨਾਂ ਹੀਲਿਆਂ ਵਸੀਲਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਰੱਖਿਆ ਗਿਆ ਸੀ, ਉਸ ਮਰਨ ਵਰਤ ਦੇ ਫਲਸਰੂਪ ਬਹੁਤ ਸਾਰੀਆਂ ਜਦੋਜਹਿਦ ਦੀਆਂ ਸਥਿਤੀਆਂ ਜਿਹੜੀਆਂ ਨੇ ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਪੈਦਾ ਹੋਈਆਂ, ਪਰ ਅਜੇ ਤੱਕ ਕਿਸੇ ਤਰੀਕੇ ਕੋਈ ਹੱਲ ਹੀਲਾ ਨਿਕਲਦਾ ਦਿਖਾਈ ਨਹੀਂ ਦਿੱਤਾ। ਇਸੇ ਦੇ ਦਰਮਿਆਨ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰਤਾ ਦੇ ਵਿੱਚ ਦਿੱਲੀ ਜਾਣ ਵਾਲੇ ਲੋਕ, ਜਿਹੜੇ ਪੰਜਾਬ ਤੋਂ ਦਿੱਲੀ ਜਾਣ ਵਾਲੇ ਸੀ ਜਾਂ ਫਿਰ ਦਿੱਲੀ ਤੋਂ ਪੰਜਾਬ ਆਉਣ ਵਾਲੇ ਲੋਕ ਸੀ, ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ, ਅਟਕਲਾਂ ਦਾ, ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਇਸ ਵਕਤ ਦੀਆਂ ਇਹ ਵੱਡੀਆਂ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਸ ਸਥਿਤੀਆਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਬਹੁਤ ਸਾਰੇ ਸਵਾਲ ਜਿਹੜੇ ਨੇ ਉਹਨਾਂ ਦੇ ਜਵਾਬ ਵੀ ਮਿਲਦੇ ਦਿਖਾਈ ਦੇ ਰਹੇ ਨੇ ਕਿ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਚੁੱਪ ਚਪੀਤੇ ਇਸ ਵੱਡੇ ਫੈਸਲੇ ਨੂੰ ਮੰਨ ਲਿਆ ਗਿਆ। ਸੋ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਵਿੰਦਰ ਕੁਮਾਰ ਮੌਜੂਦ ਨੇ ਆ ਫੋਨ ਲਾਈਨ ਦੇ ਉੱਪਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਲਗਾਤਾਰ ਕਿਸਾਨੀ ਅੰਦੋਲਨ ਦੇ ਵਿੱਚ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਵੀ ਕਰਦੇ ਰਹੇ ਨੇ ਤੇ ਉਹਨਾਂ ਦੇ ਕੋਲੋਂ ਸੂਰਤ-ਹਾਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਪ੍ਰਵਿੰਦਰ, ਕੀ ਕੋਈ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਭਾਈ ਉੱਥੇ ਆ ਜਿਹੜੀ ਸੜਕ ਹੈ ਉਸ ਨੂੰ ਖੋਲ੍ਹ ਦਿੱਤਾ ਗਿਆ, 100 ਮੀਟਰ ਕਹਿੰਦੇ ਟੋਲ ਪਲਾਜ਼ੇ ਤੋਂ ਅੰਦਰ ਤੱਕ ਸੜਕ ਜਿਹੜੀ ਖੋਲ੍ਹ ਦਿੱਤੀ ਗਈ ਹੈ, ਵੱਡੀ ਰਾਹਤ ਦੀ ਖਬਰ ਹੈ।
ਬਾਕੀ ਰਾਹਤ ਦੀ ਖਬਰ ਤਾਂ ਹੈ ਹੀ ਹੈ ਸੁਖਬੀਰ ਸ਼ੇਰਗਿੱਲ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਇੱਕ ਸਾਲ ਦਾ ਵਕਫਾ ਪੂਰਾ ਹੋਣ ਵਾਲਾ ਮਹਿਜ਼ 5 ਦਿਨਾਂ ਬਾਅਦ।
ਬਿਲਕੁਲ।
ਇਸ ਕਰਕੇ ਆਪਾਂ ਜ਼ਿਕਰ ਕਰ ਰਹੇ ਹਾਂ ਕਿ 13 ਫਰਵਰੀ ਦਾ ਉਹ ਦਿਨ 2024 ਦਾ ਜਦੋਂ ਸਾਲ ਸੀ ਪਿਛਲਾ ਸਾਲ, ਜਦੋਂ ਤੋਂ ਇਹ ਜਿਹੜੀ ਰੋਡ ਹੈਗੀ ਹੈ ਸ਼ੰਭੂ ਤੋਂ ਜਿਹੜੇ ਕਿ ਬਾਰਡਰ ਨੂੰ ਨਾਲ ਲੱਗਦੀ ਰੋਡ ਹੈਗੀ ਹੈ, ਹਰਿਆਣਾ ਤੇ ਪੰਜਾਬ ਦੀ ਸਰਹੱਦ ਨੂੰ ਜੋੜਦੀ ਹੈ, ਇਹ ਕਾਫੀ ਸਮੇਂ ਤੋਂ ਬੰਦ ਪਈ ਸੀ, ਜਿਸ ਕਰਕੇ ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਰੋਡ ਬੰਦ ਹੋਵੇਗੀ ਤਾਂ ਆਵਾਜਾਈ ਦੇ ਵਿੱਚ ਦਿੱਕਤ ਤਾਂ ਹੋਣੀ ਹੈ।
ਹੂੰ ਹੂੰ
ਹੁਣ ਇੱਕ ਸਾਲ ਦਾ ਜਿਹੜਾ ਕੋਈ ਵਕਫਾ ਪੂਰਾ ਹੋਣ ਤੋਂ ਥੋੜਾ ਦਿਨ ਪਹਿਲਾਂ ਹੀ ਜਿਹੜੀ ਰਾਹਤ ਦੀ ਖਬਰ ਮਿਲੀ ਹੈ ਕਿ ਹੁਣ ਜਿਹੜੀ ਇਹ ਸ਼ੰਭੂ ਬਾਰਡਰ ਨੂੰ ਜਾਣ ਵਾਲੀ ਸੜਕ ਹੈਗੀ ਹੈ ਉਹ ਟੋਲ ਗੇਟ ਤੋਂ 100 ਮੀਟਰ ਦੀ ਦੂਰੀ ਤੱਕ ਖੋਲ੍ਹ ਦਿੱਤੀ ਗਈ ਹੈ।
ਹੂੰ
ਇਸ ਦੇ ਨਾਲ ਰਾਹਤ ਦੀ ਗੱਲ ਇਹ ਅਸੀਂ ਕਰਕੇ ਕਹਿ ਰਹੇ ਹਾਂ ਕਿਉਂਕਿ ਬਹੁਤ ਸਾਰੇ ਵਪਾਰੀ ਅਜਿਹੇ ਨੇ ਜਿਹੜੇ ਕਿ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਸਨ, ਪਰ ਜਿਹੜਾ ਕਿ ਰੋਡ ਬੰਦ ਹੋਣ ਕਰਕੇ ਉਹਨਾਂ ਨੂੰ ਬਹੁਤ ਲੰਬੀ ਦੂਰੀ ਤੈਅ ਕਰਨੀ ਪੈਂਦੀ ਸੀ ਅਤੇ ਉਹਨਾਂ ਦਾ ਸਮਾਂ ਵੀ ਜਿਹੜਾ ਕਿ ਜ਼ਿਆਦਾ ਲੱਗਦਾ ਸੀ, ਵਾਹਨ ਦਾ ਜਿਹੜਾ ਕਿ ਕਹਿ ਸਕਦੇ ਖਰਚਾ ਵੀ ਵੱਧ ਹੁੰਦਾ ਸੀ, ਪੈਟਰੋਲ ਵੱਧ ਲੱਗਦਾ ਸੀ, ਖੱਜਲ ਖੁਆਰੀ ਉਸ ਤੋਂ ਵੀ ਜ਼ਿਆਦਾ ਹੁੰਦੀ ਸੀ।
ਹੂੰ ਹੂੰ
ਪਰ ਹੁਣ ਜਦੋਂ ਇਹ 100 ਮੀਟਰ ਦੀ ਦੂਰੀ ਜਿਹੜੀ ਟੋਲ ਗੇਟ ਤੋਂ ਦੱਸੀ ਜਾ ਰਹੀ ਹੈ ਹਾਈਵੇ ਖੋਲ੍ਹਿਆ ਗਿਆ, ਤਾਂ ਹੁਣ ਜਿਹੜਾ ਇਹ ਹਾਈਵੇ ਹੈਗਾ 152D, ਇਹ 152D ਜਿਹੜਾ ਹੈ ਉਸ ਦਾ ਹੁਣ ਇਸਤੇਮਾਲ ਉਹ ਆਸਾਨੀ ਨਾਲ ਕਰ ਸਕਣਗੇ।
ਹੂੰ
ਸੋ ਫਾਸਲਾ ਤਾਂ ਘੱਟ ਹੋਇਆ ਹੀ ਹੈ, ਸਗੋਂ ਰਾਹਤ ਦੀ ਖਬਰ ਹੈ, ਬੈਰੀਕੇਡਿੰਗ ਵੀ ਹਟਾ ਦਿੱਤੇ ਗਏ ਨੇ।
ਹੂੰ
ਪਰ ਇੱਥੇ ਇੱਕ ਗੱਲ ਹੋਰ ਵੀ ਖਾਸ ਕਰਨੀ ਬਣਦੀ ਹੈ, ਜੇਕਰ ਆਪਾਂ ਗੱਲ ਕਰੀਏ ਤਾਂ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਪਰ ਇੱਕ ਵੱਡਾ ਇਕੱਠ ਜਿਹੜਾ ਸੱਦਿਆ ਗਿਆ ਮਹਾ ਰੈਲੀ ਦੇ ਰੂਪ ਦੇ ਵਿੱਚ, ਮਹਾ ਪੰਚਾਇਤ ਦੇ ਰੂਪ ਦੇ ਵਿੱਚ।
ਹੂੰ ਹਾਂ ਹੂੰ
ਪਰ ਉਸ ਤੋਂ ਪਹਿਲਾਂ ਇਹ ਜਿਹੜਾ ਕਿ ਬਾਰਡਰ ਖੁੱਲਣਾ ਕਿਤੇ ਨਾ ਕਿਤੇ ਸੰਕੇਤ ਹੈਗੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਭਲੇ ਦੀ ਗੱਲ ਹੋ ਸਕਦੀ ਕਿਸਾਨਾਂ ਦੀ।
ਆ ਬਿਲਕੁਲ, ਜਿਵੇਂ ਤੁਸੀਂ ਜਾਣਕਾਰੀਆਂ ਦੇ ਰਹੇ ਹੋ, ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨ ਆਗੂਆਂ ਦੀ ਗੱਲ ਕੀਤੀ ਹੈ, ਇੱਥੇ ਕਿਸਾਨ ਆਗੂਆਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਪ੍ਰਤੀਕਰਮ ਨਹੀਂ ਪੇਸ਼ ਕੀਤਾ ਗਿਆ, ਕੋਈ ਜਾਣਕਾਰੀਆਂ ਦਿੱਤੀਆਂ ਨਹੀਂ ਗਈਆਂ। ਚੁੱਪ ਚਪੀਤੇ ਜੇ ਇਹ ਫੈਸਲਾ ਮੰਨ ਲਿਆ ਗਿਆ ਜਾਂ ਫਿਰ ਬੈਰੀਕੇਡ ਪਾਸੇ ਕਰਨ ਦੀ ਗੱਲ ਨੂੰ ਮੰਨ ਲਿਆ ਗਿਆ, ਇਹ ਕਿਸ ਤਰੀਕੇ ਦੇ ਨਾਲ ਇਹਨੂੰ ਵੇਖਿਆ ਜਾ ਸਕਦਾ ਕਿ ਆਪਸ ਦੇ ਵਿੱਚ ਕਿਸੇ ਤਰੀਕੇ ਕੋਈ ਪਹਿਲਾਂ ਤਾਲਮੇਲ ਬਣਾਉਣ ਦੀ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ?
ਹਾਲਾਂਕਿ ਇਸ ਸੰਬੰਧੀ ਕਿਸੇ ਜਦੋਂ ਲੀਡਰ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਹਲੇ ਖੁੱਲ੍ਹ ਕੇ ਜਿਹੜਾ ਇਸ ਮਸਲੇ ਤੇ ਬੋਲਦੇ ਹੋਏ ਨਜ਼ਰ ਨਹੀਂ ਹੈ।
ਹੂੰ
ਹਾਲਾਂਕਿ ਇਹ ਮਸਲਾ ਪੂਰਾ ਜਿਹੜਾ ਕੀ ਹੈਗਾ ਅਦਾਲਤਾਂ ਦੇ ਵਿੱਚ ਵੀ ਪਹੁੰਚਿਆ ਕਿ ਭਾਈ ਸ਼ੰਭੂ ਬਾਰਡਰ ਖੋਲ੍ਹ ਦਿਓ, ਇਸ ਨਾਲ ਬਹੁਤ ਖੱਜਲ ਖੁਆਰੀ ਹੋ ਰਹੀ ਹੈ, ਵਪਾਰੀ ਵਰਗ ਬਹੁਤ ਪਰੇਸ਼ਾਨ ਹੈਗੇ ਨੇ।
ਹੂੰ
ਤਾਂ ਉਦੋਂ ਵੀ ਜਦੋਂ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ ਤਾਂ ਹਰਿਆਣਾ ਦੇ ਵੱਲੋਂ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਪਰ ਹੁਣ ਜਿਹੜੀ ਖਬਰਾਂ ਆ ਰਹੀਆਂ ਨੇ ਕਿ ਇਹ ਜਿਹੜਾ ਕਿ ਚੁੱਪ ਚਪੀਤੇ ਬਾਰਡਰ ਨੂੰ ਖੋਲ੍ਹੇ ਜਾਣਾ ਸੰਕੇਤ ਮਿਲ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਉਹ ਆਵਾਜਾਈ ਜਿਹੜੀ ਆਮ ਵਾਂਗ ਹੋ ਜਾਵੇਗੀ ਜੋ ਪਿਛਲੇ 1 ਸਾਲ ਤੋਂ ਬੰਦ ਪਈ ਹੈਗੀ ਹੈ।
ਬਿਲਕੁਲ। ਹੂੰ
ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਕਿਸਾਨ ਲਗਾਤਾਰ ਬਜਟ ਦੇ ਉੱਪਰ ਅੜੇ ਹੋਏ ਨੇ ਕਿ ਜੇਕਰ ਸਾਡਾ ਮਸਲਾ ਹੱਲ ਹੁੰਦਾ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਅਸੀਂ ਬਈ ਦਿੱਲੀ ਕੂਚ ਕਰਾਂਗੇ।
ਜੀ। ਹੂੰ ਜੀ। ਹੂੰ
ਉਧਰ ਕਿਸਾਨਾਂ ਦਾ ਇਹ ਜਿਹੜਾ ਕਿ ਹੱਟ ਵੇਖਦਿਆਂ ਹੋਇਆਂ ਪੱਕਾ ਜਿਹੜਾ ਕਿ ਉੱਥੇ ਬੈਰੀਕੇਡ ਤਾਂ ਲਗਾਇਆ ਗਿਆ, ਜਿਹੜਾ ਆਪਾਂ ਦਰਿਆ ਦੀ ਗੱਲ ਕਰ ਰਹੇ ਹਾਂ, ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਮੇਨ ਦਰਿਆ ਦੇ ਉੱਪਰ ਜਿਹੜਾ ਕਿ ਪੁਲ ਬਣਿਆ ਹੋਇਆ, ਉੱਥੇ ਪੱਕੀ ਬੈਰੀਕੇਡਿੰਗ ਕੀਤੀ ਗਈ ਹੈ ਕੰਕਰੀਟ ਦੀ।
ਹੂੰ ਹੂੰ
ਪਰ ਜਿਹੜੀ ਇਹ ਨਾਲ ਲੱਗਦੀ ਰੋਡ ਹੈਗੀ ਹੈ, ਉਹ ਟੋਲ ਪਲਾਜ਼ਾ ਤੋਂ 100 ਮੀਟਰ ਦੀ ਦੂਰੀ ਤੇ ਖੋਲੀ ਗਈ, ਯਾਨੀ ਕਿ ਮੇਨ ਹਾਈਵੇ ਤਾਂ ਬੰਦ ਹੀ ਹੈ, ਪਰ ਜਿਹੜੀ ਵਿੱਚ ਨੂੰ ਜਿਹੜੀ ਸੜਕ ਜਾਂਦੀ ਹੈ ਉਹ ਖੋਲੀ ਗਈ ਹੈ, ਜਿਸ ਨਾਲ ਹਾਈਵੇ ਤਾਂ ਉਹੀ ਰਹੇਗਾ, ਪਰ ਇੱਕ ਥੋੜੀ ਰਾਹਤ ਦੇ ਦਿੱਤੀ ਗਈ ਹੈ ਕਿ ਚਲ 100 ਮੀਟਰ ਖੋਲਤਾ ਹੈ, ਗੱਡੀਆਂ ਜਿਹੜੀ ਕਿ ਆਵਾਜਾਈ ਦਰੁਸਤ ਹੋ ਜੂਗੀ।
ਆਮ ਲੋਕਾਂ ਨੂੰ ਇਸ ਦੇ ਨਾਲ ਰਾਹਤ ਮਿਲੇਗੀ? ਜਿੱਥੇ ਤੁਸੀਂ ਕਾਰੋਬਾਰੀਆਂ ਦੀ ਗੱਲ ਕੀਤੀ, ਪੰਜਾਬ ਰੋਡਵੇਜ਼ ਵੀ ਕਹਿੰਦੇ ਤੇਲ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ, ਡੀਜ਼ਲ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ, ਆਮ ਲੋਕਾਂ ਨੂੰ ਇਸ ਦੇ ਨਾਲ ਵੱਡਾ ਫਾਇਦਾ ਮਿਲ ਸਕਦਾ ਹੈ, ਇਹਦੀਆਂ ਕਿਆਸਰਾਈਆਂ ਲੱਗ ਰਹੀਆਂ ਨੇ ਜਿਸ ਤਰੀਕੇ?
ਹਾਂਜੀ, ਉਮੀਦ ਤਾਂ ਹੈ ਕਿ ਜਿਹੜੀ ਕਿ ਆਮ ਲੋਕਾਂ ਨੂੰ ਵੀ ਇਸ ਦਾ ਜਿਹੜਾ ਕਿ ਪੂਰਾ ਫਾਇਦਾ ਮਿਲੇਗਾ। ਇਕੱਲਾ ਵਪਾਰੀ ਵਰਗ ਨਹੀਂ, ਸੋ ਜਿੰਨੇ ਵੀ ਜਿਹੜੇ ਕਿ ਕਾਰੋਬਾਰ ਦੇ ਸਿਲਸਿਲੇ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ, ਭਾਵੇਂ ਪੰਜਾਬ ਤੋਂ ਹਰਿਆਣਾ ਜਾਣਾ ਹੋਵੇ, ਦਿੱਲੀ ਜਾਣਾ ਹੋਵੇ, ਅੰਬਾਲਾ ਜਾਣਾ ਹੋਵੇ, ਸੋ ਤਮਾਮ ਜਿਹੜੇ ਕਿ ਲੋਕ ਇੱਕ ਥਾਂ ਤੋਂ ਦੂਜੀ ਥਾਂ ਜਾਣ ਨੂੰ ਜੇਕਰ ਕਹਿਣ ਤਾਂ ਇਸ ਰੋਡ ਦਾ ਉਹ ਇਸਤੇਮਾਲ ਵੀ ਕਰ ਸਕਦੇ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਪ੍ਰਵਿੰਦਰ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ। ਸੋ ਇਹ ਸਨ ਮੇਰੇ ਸਹਿਯੋਗੀ ਪ੍ਰਵਿੰਦਰ ਕੁਮਾਰ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਪਰ ਇਸ ਸਭ ਦੇ ਦਰਮਿਆਨ ਉਹਨਾਂ ਨੇ ਇੱਕ ਜਾਣਕਾਰੀ ਹੋਰ ਦਿੱਤੀ ਹੈ ਕਿ 13 ਫਰਵਰੀ ਨੂੰ ਕਿਸਾਨਾਂ ਨੇ ਜੀਂਦ ਦੇ ਵਿੱਚ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਵਿਰੋਧ ਪ੍ਰਦਰਸ਼ਨ ਕਰਨ ਦਾ ਵੱਡਾ ਰੈਲੀ ਦਾ ਰੂਪ ਧਾਰਨ ਕਰਨ ਦਾ ਤਮਾਮ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ। ਪਰ ਇਸ ਸਭ ਦੇ ਦਰਮਿਆਨ ਇਹ ਵੱਡੀ ਰਾਹਤ ਦੀ ਖਬਰ ਹੈ, ਜਿਹੜੇ ਦਿੱਲੀ ਤੋਂ ਆ ਪੰਜਾਬ ਵਾਲੇ ਪਾਸੇ ਨੂੰ ਆਉਂਦੇ ਨੇ ਉਹ ਵੀ ਕਹਿੰਦੇ ਨੇ ਕਿ ਭਾਈ ਸਾਨੂੰ ਘੁੰਮ ਫਿਰ ਕੇ ਬਹੁਤ ਦੂਰ ਥਾਣੀ ਆਉਣਾ ਪੈਂਦਾ ਹੈ, ਸਾਨੂੰ ਖੱਜਲ ਖੁਆਰੀ ਵੱਧ ਹੁੰਦੀ ਹੈ ਤੇ ਬੱਸਾਂ ਦੇ, ਪ੍ਰਾਈਵੇਟ ਬੱਸਾਂ ਦੇ ਖਾਸ ਕਰਕੇ ਕਿਰਾਇਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ। ਨਾਲ ਦੀ ਨਾਲ ਆਮ ਲੋਕ ਜਿਹੜੇ ਨੇ ਉਹਨਾਂ ਦੇ ਲਈ ਵੀ ਰਾਹਤ ਦੀ ਖਬਰ ਹੈ ਤੇ ਨਾਲ ਦੀ ਨਾਲ ਰਾਹਤ ਦੀ ਖਬਰ ਉਹਨਾਂ ਵਪਾਰੀਆਂ ਦੇ ਲਈ ਵੀ ਹੈ ਜਿਨ੍ਹਾਂ ਦੇ ਵੱਲੋਂ ਢੋਆ ਢੁਆਈ ਦਾ ਕੰਮ ਜਿਹੜਾ ਇਸੇ ਕਹਿ ਲਈਏ ਰੋਡ ਥਾਣੀ, ਸੜਕ ਥਾਣੀ ਕੀਤਾ ਜਾਂਦਾ ਸੀ ਤੇ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਉਦੋਂ ਤੋਂ ਆ ਰਹੀਆਂ ਸੀ ਜਦੋਂ 13 ਫਰਵਰੀ 2024 ਤੋਂ ਕਿਸਾਨਾਂ ਦੇ ਵੱਲੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਪੂਰਨ ਤੌਰ ਦੇ ਉੱਪਰ ਜਿਹੜਾ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਹਰਿਆਣਾ ਸਰਕਾਰ ਦੇ ਵੱਲੋਂ ਇੱਥੇ ਬੈਰੀਕੇਡਿੰਗ ਕਰਕੇ ਪੱਕੇ ਤੌਰ ਦੇ ਉੱਪਰ ਰੋਕ ਦਿੱਤਾ ਗਿਆ ਸੀ, ਉਹਨਾਂ ਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ। ਪਰ ਹੁਣ ਇਸ ਰਾਹਤ ਦੀ ਖਬਰ ਦੇ ਬਾਰੇ ਜਿਹੜੀਆਂ ਜਾਣਕਾਰੀਆਂ ਨਿਕਲ ਕੇ ਹੁਣ ਤੱਕ ਹਾਲ ਫਿਲਹਾਲ ਸਾਹਮਣੇ ਆਈਆਂ ਨੇ, ਉਹ ਤਾਂ ਬਿਲਕੁਲ ਰਾਹਤ ਦੀ ਖਬਰ ਵੱਲ ਇਸ਼ਾਰਾ ਜ਼ਰੂਰ ਕਰ ਰਹੀਆਂ ਨੇ, ਪਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਦੇ ਉੱਪਰ ਕਿਸੇ ਵੀ ਤਰੀਕੇ ਦਾ ਕੋਈ ਪ੍ਰਤੀਕਰਮ ਦੇਣ ਦੀ ਖੇਚਲ ਅਜੇ ਤੱਕ ਨਹੀਂ ਕੀਤੀ ਗਈ। ਹੁਣ ਖੇਚਲ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ ਜਾਂ ਨਹੀਂ ਕੀਤੀ ਜਾਵੇਗੀ ਤਾਂ ਆਉਣ ਵਾਲਾ ਸਮਾਂ ਬਿਆਨੇਗਾ। ਬਾਕੀ ਤੁਸੀਂ ਇਸ ਖਬਰ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ।